ਛੁੱਟੀ ਹੋਈ ਤਾਂ ਸਤੀਸ਼ ਨੇ ਰਾਜੇਸ਼ ਨੂੰ ਕਿਹਾ, ਮੈਂ ਬਹੁਤ ਸੋਚਿਆ, ਅਖੀਰ ਵਿੱਚ ਮੈਂ ਰੀਆ ਨੂੰ ਸਭ ਕੁਝ ਦੱਸ ਕੇ ਇੱਕ ਪਾਸਾ ਕਰਨਾ ਚਾਹੁੰਨਾ। ਬਿਲਕੁਲ ਸਹੀ ਸੋਚਿਆ ਮੇਰੇ ਦੋਸਤ, ਇਹੀ ਸਹੀ ਹੈ। ਅਲੀਸ਼ਾ ਨਾਲ ਸੱਤ ਫੇਰੇ ਲਏ ਨੇ ਤੂੰ, ਇਸ ਲਈ ਜ਼ਿੰਦਗੀ ਉਸੇ ਨਾਲ ਗੁਜ਼ਾਰਨਾ ਸਹੀ ਹੈ। ਸਿੱਧੀ ਸਾਦੀ ਘਰੇਲੂ ਕੁੜੀ ਹੈ, ਦੇਖੀਂ ਸਭ ਕੁਝ ਵਧੀਆ ਰਹੇਗਾ ਤੇਰੀ ਜ਼ਿੰਦਗੀ 'ਚ, ਕਹਿ ਕੇ ਰਾਜੇਸ਼ ਨੇ ਸਤੀਸ਼ ਨੂੰ ਜੱਫੀ ਪਾਈ। ਸਤੀਸ਼ ਘਰ ਆਇਆ। ਅਲੀਸ਼ਾ ਦਾ ਘਰ ਦਾ ਕੰਮ ਕਰਕੇ ਬੁਰਾ ਹਾਲ ਸੀ। ਦੂਜੇ ਚੌਥੇ ਦਿਨ ਦੀ ਵਿਆਹੀ ਲੱਗ ਹੀ ਨਹੀਂ ਰਹੀ ਸੀ ਉਹ। ਬਾਲ ਖਿਲਰੇ ਸਨ ਜਿਨ੍ਹਾਂ ਨੂੰ ਉਸਨੇ ਜੂੜੇ ਵਿੱਚ ਬੰਨ੍ਹਿਆ ਹੋਇਆ ਸੀ ਤੇ ਚੁੰਨੀ ਨੂੰ ਲੱਕ ਤੇ। ਰਾਤ ਦੀ ਰੋਟੀ ਬਣਾ ਰਹੀ ਸੀ। ਸੱਸ ਟੀਵੀ ਦੇਖ ਰਹੀ ਸੀ ਤੇ ਪੂਨਮ ਮੋਬਾਈਲ ਚਲਾ ਰਹੀ ਸੀ। ਸਤੀਸ਼ ਨੂੰ ਇਹ ਇਨਸਾਨੀਅਤ ਨਾਤੇ ਚੰਗਾ ਨਾ ਲੱਗਿਆ। ਅਲੀਸ਼ਾ ਨੇ ਸਤੀਸ਼ ਦਾ ਡੱਬਾ ਤੇ ਬੈਗ ਫੜ ਕੇ ਉਸਨੂੰ ਪਾਣੀ ਪੁੱਛਿਆ। ਨਹੀਂ, thank you, Satish ਨੇ ਕਿਹਾ ਤੇ ਅਲੀਸ਼ਾ ਦਾ ਰੋਣਾ ਮੂੰਹ ਦੇਖਿਆ। ਚਿਹਰੇ ਦਾ ਰੰਗ ਜਿਵੇਂ ਉੱਡ ਗਿਆ ਸੀ। ਭਾਬੀ ਜੀ, ਕੌਫੀ ਬਣੀ ਕਿ ਨਹੀਂ ਮੇਰੀ? ਪੂਨਮ ਨੇ ਆਵਾਜ਼ ਦਿੱਤੀ। ਬਸ ਬਣ ਗਈ, ਅਲੀਸ਼ਾ ਨੇ ਕਿਹਾ ਤੇ ਕੌਫੀ ਪਾਉਣ ਲੱਗੀ। ਤੁਸੀਂ ਕੌਫੀ ਪੀਓਗੇ ਸਤੀਸ਼ ਜੀ? ਅਲੀਸ਼ਾ ਨੇ ਪੁੱਛਿਆ। ਨਹੀਂ, ਕਹਿ ਕੇ ਸਤੀਸ਼ ਅੰਦਰ ਗਿਆ। ਪੂਨਮ, ਤੂੰ ਕੌਫੀ ਆਪ ਨਹੀਂ ਬਣਾ ਸਕਦੀ? ਉਸਦਾ ਹਾਲ ਦੇਖ, ਪਸੀਨੇ ਨਾਲ ਕੀ ਹੋਇਆ ਪਿਆ। ਪੂਨਮ ਉੱਠ ਕੇ ਬੈਠ ਗਈ। ਉਹ ਵੀ ਤੇਰੇ ਵਾਂਗ ਹੈ, ਜਿਵੇਂ ਪੂਰਾ ਘਰ ਚਮਕਿਆ ਪਿਆ, ਸਾਫ਼ ਦਿਸ ਰਿਹਾ ਕਿ ਉਹ ਸਵੇਰ ਦੀ ਲੱਗੀ ਹੈ। ਇਹ ਕੀ ਗੱਲ ਹੋਈ, ਤੂੰ ਆਰਾਮ ਨਾਲ ਫੋਨ ਦੇਖ ਰਹੀ ਐ। ਸਾਰਾ ਕੰਮ ਮੈਂ ਕੀਤਾ, ਹੁਣੇ ਬੈਠੀ ਸੀ, ਭਾਬੀ ਤਾਂ ਸੁੱਤੀ ਹੋਈ ਸੀ ਸਵੇਰ ਦੀ, ਪੂਨਮ ਨੇ ਕਿਹਾ। ਐਨੇ ਨੂੰ ਮੰਮੀ ਵੀ ਆ ਗਈ। ਕੀ ਗੱਲ, ਆਉਂਦਿਆਂ ਹੀ ਦੁਆਲੇ ਹੋ ਗਿਆ ਕੁੜੀ ਦੇ? ਮੰਮੀ, ਭਾਜੀ ਬੋਲ ਰਹੇ ਨੇ ਕਿ ਭਾਬੀ ਕੱਲੀ ਲੱਗੀ ਹੋਈ ਐ। ਭਾਬੀ ਨੇ ਆਉਂਦਿਆਂ ਹੀ ਕੰਨ ਭਰ ਦਿੱਤੇ ਇਹਨਾਂ ਦੇ, ਕਹਿ ਕੇ ਪੂਨਮ ਰੋਣ ਲੱਗੀ ਤੇ ਮੰਮੀ ਦੇ ਗਲੇ ਲੱਗ ਗਈ। ਅਲੀਸ਼ਾ ਕੌਫੀ ਲੈ ਕੇ ਆਈ। ਕੀ ਗੱਲ ਐ, ਨਵਾਂ ਕੰਮ ਸਿਖਾ ਗਈ ਮਾਂ? ਸੱਸ ਨੇ ਅਲੀਸ਼ਾ ਨੂੰ ਕਿਹਾ ਤਾਂ ਉਸਨੇ ਰੋਂਦੀ ਪੂਨਮ ਨੂੰ ਦੇਖਿਆ। ਮੈਂ ਸਮਝੀ ਨਹੀਂ ਮੰਮੀ ਜੀ। ਮੰਮੀ, ਇਸਨੇ ਕੁਝ ਨਹੀਂ ਕਿਹਾ ਮੈਨੂੰ, ਸਤੀਸ਼ ਨੇ ਕਿਹਾ। ਤੂੰ ਬਹੁਤਾ ਸਿਫਾਰਸ਼ੀ ਨਾ ਬਣ ਇਹਦਾ, ਮੈਂ ਸਭ ਜਾਣਦੀ ਹਾਂ। ਹੌਲੀ-ਹੌਲੀ ਕੰਨ ਭਰ ਕੇ ਸਾਡੇ ਖਿਲਾਫ ਕਰੇਗੀ ਤੈਨੂੰ ਤੇ ਫੇਰ ਸਭ ਕੁਝ ਸਾਂਭ ਕੇ ਮਹਾਰਾਣੀ ਐਸ਼ ਕਰੇਗੀ। ਇਸ ਦਾ ਘਰ ਹੈ, ਪੂਨਮ ਤਾਂ ਚਾਰ ਦਿਨ ਦੀ ਪ੍ਰਾਹੁਣੀ ਹੈ, ਵਿਆਹ ਕੇ ਚਲੀ ਜਾਣਾ। ਘਰ ਦਾ ਕੰਮ ਕਰ ਵੀ ਲਿਆ ਤਾਂ ਕੀ ਪੀੜ ਪੈ ਗਈ ਜੋ ਆਉਂਦਿਆਂ ਹੀ ਤੈਨੂੰ ਸਿਖਾ ਦਿੱਤਾ? ਕਹਿ ਦਿੰਦੀ ਮੈਂ ਨਹੀਂ ਕਰਨਾ। ਇਸ ਦੇ ਆਉਣ ਤੋਂ ਪਹਿਲਾਂ ਕਿਹੜੇ ਘਰ ਦੇ ਕੰਮ ਰੁਕੇ ਹੋਏ ਸਨ? ਕਿੰਜ ਕੁੜੀ ਦੇ ਦਿਵਾਲੇ ਹੋ ਗਿਆ। ਪਿਓ ਸਿਰ ਤੇ ਹੁੰਦਾ ਤਾਂ ਤੈਨੂੰ ਵੀ ਡਰ ਹੁੰਦਾ ਮਾਸਾ। ਨੀ ਸਾਡਾ ਤਾਂ ਕੋਈ ਨਹੀਂ ਰਿਹਾ ਧੀਏ, ਕਹਿ ਕੇ ਮੰਮੀ ਵੀ ਰੋਣ ਲੱਗੀ।
ਮੇਰੀ ਇੰਜ ਦੀ ਕੋਈ ਮਨਸਾ ਨਹੀਂ ਮੰਮੀ ਜੀ, ਮੈਂ ਕਿਉਂ ਤੁਹਾਡਾ ਘਰ ਤੋੜਨਾ ਹੈ? ਅਲੀਸ਼ਾ ਨੇ ਰੋਂਦੀ ਨੇ ਕਿਹਾ ਤੇ ਕਮਰੇ ਵਿੱਚ ਰੋਂਦੀ ਹੋਈ ਚਲੀ ਗਈ। ਮੰਮੀ, ਕਿਉਂ ਗੱਲ ਵਧਾ ਰਹੇ ਹੋ? ਉਸਨੇ ਸੱਚੀ ਕੁਝ ਨਹੀਂ ਕਿਹਾ ਮੈਨੂੰ। ਮੈਂ ਉਸਦੀ ਹਾਲਤ ਦੇਖ ਕੇ ਬਸ ਇਸ ਨੂੰ ਕਿਹਾ ਸੀ ਕਿ ਉਸਦੀ ਹੈਲਪ ਕਰਾ ਦੇ ਬਸ। ਹਰ ਗੱਲ ਦਾ ਇਸ਼ੂ ਬਣਾਉਣ ਦੀ ਆਦਤ ਪੈ ਗਈ ਹੈ ਤੁਹਾਨੂੰ, ਘਰੇ ਆਉਣਾ ਹੀ ਨਹੀਂ ਚਾਹੀਦਾ ਬੰਦੇ ਨੂੰ, ਕਹਿ ਕੇ ਸਤੀਸ਼ ਕਲਪਦਾ ਹੋਇਆ ਚਲਾ ਗਿਆ। ਮੰਮੀ ਨੇ ਪੂਨਮ ਨੂੰ ਪਰੇ ਕੀਤਾ। ਤੇਰਾ ਸਿਆਪਾ ਹੈ, ਗਲਤ ਨਹੀਂ ਕਹਿ ਰਿਹਾ ਉਹ। ਮਾਸਾ ਹੱਥ ਵਟਾ ਦਿਆ ਕਰ ਉਸਦਾ, ਤੇਰਾ ਕੀ ਜਾਂਦਾ ਹੈ? ਮੰਮੀ ਨੇ ਕਿਹਾ। ਤੁਸੀਂ ਨਹੀਂ ਵਟਾ ਸਕਦੇ? ਮੈਂ ਨੇਲ ਆਰਟ ਕਰਵਾਇਆ, ਮੈਂ ਨਹੀਂ ਕੁਝ ਕਰਨਾ। ਉਸ ਨੂੰ ਵਿਆਹ ਕੇ ਕਿਉਂ ਲਿਆਂਦਾ? ਜਾਣ ਦਿਓ ਕੱਲ ਭਾਜੀ ਨੂੰ, ਇਸ ਨੂੰ ਮੈਂ ਸਿੱਧੀ ਕਰਾਂਗੀ। ਸਤੀਸ਼ ਕਮਰੇ ਵਿੱਚ ਆ ਕੇ ਮੱਥਾ ਫੜ ਕੇ ਬੈਠ ਗਿਆ। ਅਲੀਸ਼ਾ ਨੇ ਮੂੰਹ ਪੂੰਝਿਆ ਤੇ ਉੱਠ ਕੇ ਸਤੀਸ਼ ਨੂੰ ਪਾਣੀ ਦਿੱਤਾ। ਰੱਖ ਦੇ, ਮੈਂ ਨਹੀਂ ਪੀਣਾ, ਸਤੀਸ਼ ਨੇ ਕਿਹਾ। ਮੈਨੂੰ ਆਦਤ ਹੈ ਕੰਮ ਕਰਨ ਦੀ ਸਤੀਸ਼ ਜੀ, ਤੁਹਾਨੂੰ ਗੱਲ ਨਹੀਂ ਕਰਨੀ ਚਾਹੀਦੀ ਸੀ। ਮੰਮੀ ਤਾਂ ਵੈਸੇ ਹੀ ਮੇਰੇ ਮੰਮੀ ਨੂੰ ਗਲਤ ਸਮਝਦੇ ਨੇ, ਇੰਜ ਰਿਸ਼ਤੇ ਹੋਰ ਖਰਾਬ ਹੋਣਗੇ। ਪਲੀਜ਼, ਕਹਿ ਕੇ ਅਲੀਸ਼ਾ ਰਸੋਈ 'ਚ ਚਲੀ ਗਈ। ਸੱਸ ਫੁਲਕੇ ਲਾਉਣ ਲਈ ਤਵਾ ਰੱਖਣ ਲੱਗੀ। ਨੀ ਪੂਨਮ ਆ ਜਾ, ਸਬਜ਼ੀ ਗਰਮ ਕਰਕੇ ਟੇਬਲ ਤੇ ਰੱਖ। ਸਾਡਾ ਘਰ ਹੈ, ਅਸੀਂ ਸਾਂਭਣਾ। ਨੂੰਹਾਂ ਦੀ ਪੱਕੀ ਰੋਟੀ ਕਿਸਮਤ ਨਾਲ ਮਿਲਦੀ ਹੈ, ਸਿਆਣਿਆਂ ਨੇ ਐਵੇਂ ਨਹੀਂ ਕਹਿ ਛੱਡਿਆ। ਸੱਸ ਨੇ ਅਲੀਸ਼ਾ ਨੂੰ ਤਾਨਾ ਦਿੱਤਾ। ਮੰਮੀ ਜੀ, ਮੈਂ ਕਰਦੀ ਆਂ, ਅਲੀਸ਼ਾ ਨੇ ਵੇਲਣਾ ਫੜ ਕੇ ਕਿਹਾ। ਤੂੰ ਜਾ, ਮਹਾਰਾਣੀ ਬਣ ਕੇ ਉਸ ਟੇਬਲ ਤੇ ਬੈਠ ਜਾ, ਰੋਟੀ ਪੱਕ ਕੇ ਤੇਰੇ ਅੱਗੇ ਪਰੋਸ ਦਿੱਤੀ ਜਾਵੇਗੀ। ਮੰਮੀ, ਇੰਜ ਕਿਉਂ ਕਹਿ ਰਹੇ ਹੋ? ਸੱਚੀ ਮੈਂ ਸਤੀਸ਼ ਜੀ ਨੂੰ ਕੁਝ ਨਹੀਂ ਕਿਹਾ, ਅਲੀਸ਼ਾ ਨੇ ਕਿਹਾ ਤੇ ਵੇਲਣਾ ਫੜ ਕੇ ਰੋਟੀ ਬਣਾਉਣ ਲੱਗੀ। ਸਤੀਸ਼ ਸੁਣ ਰਿਹਾ ਸੀ। ਉਸਨੇ ਆਪਣਾ ਮੱਥਾ ਜ਼ੋਰ ਨਾਲ ਫੜਿਆ। ਮੈਂ ਬੋਲਿਆ ਹੀ ਕਿਉਂ? ਜੋ ਹੁੰਦਾ ਹੋਈ ਜਾਵੇ, ਜ਼ਿੰਦਗੀ ਨਰਕ ਹੋ ਗਈ ਹੈ। ਐਨੇ ਨੂੰ ਰਾਜੇਸ਼ ਦਾ ਫੋਨ ਆਇਆ। ਕਿੰਨੇ ਵਜੇ ਆ ਰਿਹਾ ਫੇਰ? ਕਿੱਥੇ ਆਉਣਾ ਮੈਂ? ਸਤੀਸ਼ ਨੇ ਹੈਰਾਨ ਹੋ ਕੇ ਪੁੱਛਿਆ। ਓਏ ਭੁਲੱਕੜ, ਤੈਨੂੰ ਕਿਹਾ ਨਹੀਂ ਕਿ ਭਾਬੀ ਤੇਰੀ ਨੇ ਇਨਵਾਈਟ ਕੀਤਾ ਹੈ ਡਿਨਰ ਤੇ ਤੈਨੂੰ ਤੇ ਅਲੀਸ਼ਾ ਨੂੰ? ਮੈਂ ਕਿਹਾ ਤਾਂ ਸੀ ਕੁਝ ਦਿਨ ਰੁਕ ਜਾ, ਸਤੀਸ਼ ਨੇ ਅੱਗੋਂ ਹੀ ਕਿਹਾ। ਭਰਾਵਾ, ਉਹ ਨਹੀਂ ਰੁਕ ਰਹੀ, ਤਿੰਨ ਸਬਜ਼ੀਆਂ ਤਾਂ ਬਣਾ ਵੀ ਲਈਆਂ ਨੇ ਉਸਨੇ। ਤਾਰਾ ਨੇ ਫੋਨ ਰਾਜੇਸ਼ ਤੋਂ ਫੜਿਆ। ਕੀ ਗੱਲ, ਭਾਬੀ ਦੀ ਗੱਲ ਨਹੀਂ ਮੰਨੀ ਜਾਵੇਗੀ ਹੁਣ? ਨਹੀਂ ਭਾਬੀ ਜੀ, ਬਸ ਉਂਝ ਹੀ ਕਿਹਾ ਮੈਂ ਤਾਂ, ਤਬੀਅਤ ਠੀਕ ਨਹੀਂ ਲੱਗ ਰਹੀ ਸੀ। ਤਬੀਅਤ ਠੀਕ ਨਹੀਂ ਹੈ ਤਾਂ ਹੋ ਜਾਵੇਗੀ। ਤੁਸੀਂ ਅਲੀਸ਼ਾ ਨਾਲ ਆ ਜਾਓ, ਨਹੀਂ ਤਾਂ ਮੈਂ ਸਾਰਾ ਕੁਝ ਪੈਕ ਕਰਕੇ ਇੱਥੇ ਹੀ ਆ ਜਾਣਾ ਰਜੇਸ਼ ਨਾਲ। ਓਕੇ ਭਾਬੀ ਜੀ, ਅੱਠ ਵਜੇ ਤੱਕ ਆਉਂਦੇ ਹਾਂ, ਕਹਿ ਕੇ ਸਤੀਸ਼ ਨੇ ਫੋਨ ਕੱਟਿਆ। ਸਤੀਸ਼ ਨੇ ਅੰਦਰ ਜਾ ਕੇ ਮੂੰਹ ਧੋਤਾ ਤੇ ਬਾਹਰ ਆਇਆ।
ਮੰਮੀ ਰੋਟੀ ਖਾ ਰਹੀ ਸੀ। ਬੈਠ ਜਾ, ਮੰਮੀ ਨੇ ਕਿਹਾ। ਪੂਨਮ ਕਿੱਥੇ ਹੈ? ਸਤੀਸ਼ ਨੇ ਪੁੱਛਿਆ। ਰੋ ਰਹੀ ਹੈ ਅੰਦਰ। ਭਰਾ ਮਤਰੇਆ ਬਣ ਗਿਆ ਅੱਜ ਉਸਦਾ। ਮੰਮੀ, ਮੈਂ ਬਸ ਉਸਨੂੰ ਸਮਝਾਇਆ ਸੀ, ਨਾਲੇ ਅੱਜ ਕਿਹੜਾ ਮੈਂ ਨਵਾਂ ਕਿਹਾ। ਬੈਠੀ ਰਹਿੰਦੀ ਹੈ, ਕੱਲ੍ਹ ਨੂੰ ਸਹੁਰੇ ਜਾ ਕੇ ਕੀ ਕਰੇਗੀ? ਐਸ ਲਈ ਕਹਿਣਾ। ਘਰ ਵਿੱਚ ਸ਼ਾਂਤੀ ਰੱਖਣੀ ਹੈ ਤਾਂ ਤੂੰ ਆਪਣਾ ਆਫਿਸ ਸੰਭਾਲ। ਇੱਥੇ ਘਰ ਨੂੰ ਮੈਂ ਪਹਿਲਾਂ ਵੀ ਸੰਭਾਲਿਆ ਤੇ ਅੱਗੇ ਵੀ ਸਾਂਭ ਲਵਾਂਗੀ। ਐਵੇਂ ਸਿਰ ਤੇ ਨਾ ਚੜ੍ਹਾ ਇਸ ਨੂੰ, ਸੱਸ ਨੇ ਅਲੀਸ਼ਾ ਵੱਲ ਦੇਖ ਕੇ ਕਿਹਾ। ਅਲੀਸ਼ਾ ਸੱਸ ਵਾਸਤੇ ਫੁਲਕਾ ਲੈ ਕੇ ਆਈ। ਤੁਹਾਡੀ ਰੋਟੀ ਲਗਾ ਦਿਆਂ? ਅਲੀਸ਼ਾ ਨੇ ਸਤੀਸ਼ ਨੂੰ ਪੁੱਛਿਆ। ਨਹੀਂ, ਮੰਮੀ ਤੇ ਪੂਨਮ ਦੀ ਰੋਟੀ ਬਣਾ ਕੇ ਤਿਆਰ ਹੋ ਜਾ। ਮੰਮੀ ਰਾਜੇਸ਼ ਤੇ ਤਾਰਾ ਭਾਬੀ ਨੇ ਡਿਨਰ ਤੇ ਬੁਲਾਇਆ। ਅਲੀਸ਼ਾ ਦਾ ਸੁਣ ਕੇ ਦਿਲ ਖੁਸ਼ ਹੋ ਗਿਆ ਕਿ ਸਤੀਸ਼ ਨਾਲ ਪਹਿਲੀ ਵਾਰ ਬਾਹਰ ਜਾਵੇਗੀ। ਕੀ ਗੱਲ, ਮੇਰੇ ਤੇ ਪੂਨਮ ਬਾਰੇ ਨਹੀਂ ਕਿਹਾ? ਮੰਮੀ ਨੇ ਪੁੱਛਿਆ। ਨਹੀਂ ਮੰਮੀ, ਇੰਜ ਦਾ ਤਾਂ ਕੁਝ ਨਹੀਂ ਕਿਹਾ। ਕੋਈ ਲੋੜ ਨਹੀਂ ਜਾਣ ਦੀ। ਦੱਸ ਇੰਜ ਹੁੰਦਾ ਭਲਾ? ਵਿਆਹ ਹੋਇਆ ਤਾਂ ਰੋਟੀ ਤੇ ਪਰਿਵਾਰ ਨਾਲ ਹੀ ਹੁੰਦਾ। ਮੂੰਹ ਟੁੱਟਾ ਸੀ ਕਹਿੰਦੀ ਦਾ, ਬਿਮਾਰੀ ਪੈਂਦੀ ਹੋਣੀ ਚਾਰ ਫੁਲਕੇ ਲਾਉਂਦੀ ਨੂੰ, ਪਟੇ ਕਟਾ ਘੁੰਮਦੀ ਰਹਿੰਦੀ ਐ। ਮੰਮੀ, ਤੁਹਾਡੇ ਮੁੰਡੇ ਦਾ ਟਿਫਨ ਉਹੀ ਭੇਜਦੀ ਰਹੀ ਐ ਇੰਨੇ ਚਿਰ ਦਾ। ਭਾਬੀ ਬਾਰੇ ਕੁਝ ਗਲਤ ਨਾ ਬੋਲਿਓ, ਮੈਂ ਹੋ ਕੇ ਆਉਣਾ। ਪੂਨਮ ਲਈ ਗਰਮ-ਗਰਮ ਫੁਲਕੇ ਹੌਟਕੇਸ ਵਿੱਚ ਪਾ ਦੇ ਤੇ ਸਬਜ਼ੀ ਗਰਮ ਕਰਕੇ ਰੱਖ ਦੇ। ਰੋਟੀ ਬਣਾ ਕੇ ਦੁੱਧ ਵੀ ਗਰਮ ਕਰਕੇ ਦੇ ਜਾਵੀਂ ਮੈਨੂੰ। ਘਰ ਦੀ ਗੱਲ ਕਰਨ ਦੀ ਕੋਈ ਲੋੜ ਨਹੀਂ ਕਿਸੇ ਨਾਲ। ਤੇ ਹਾਂ, ਮੈਨੂੰ ਉਹ ਕੁੜੀ ਜਮਾਂ ਪਸੰਦ ਨਹੀਂ, ਇਸ ਲਈ ਤੂੰ ਵੀ ਜਰਾ ਗੱਲਬਾਤ ਘੱਟ ਹੀ ਰੱਖੀਂ, ਸੱਸ ਨੇ ਕਿਹਾ ਤੇ ਚਲੀ ਗਈ। ਅਲੀਸ਼ਾ ਦੀ ਖੁਸ਼ੀ ਦਾ ਟਿਕਾਣਾ ਨਹੀਂ ਸੀ। ਸਾਰੇ ਕੰਮ ਨਿਪਟਾ ਕੇ ਵਿਆਹ ਤੋਂ ਬਾਅਦ ਪਹਿਲੀ ਵਾਰ ਉਹ ਨਵੀਂ ਵਿਆਹੀ ਦੁਲਹਨ ਵਾਂਗ ਤਿਆਰ ਹੋਈ ਤੇ ਸਤੀਸ਼ ਨਾਲ ਤਾਰਾ ਤੇ ਰਾਜੇਸ਼ ਘਰੇ ਗਈ। ਬਹੁਤ ਜ਼ਿਆਦਾ ਸੋਹਣੀ, ਤਾਰਾ ਨੇ ਅਲੀਸ਼ਾ ਵੱਲ ਵੇਖ ਕੇ ਕਿਹਾ। ਹੋਰ ਕੀ, ਦੇਰ ਆਏ ਦਰੁਸਤ ਆਏ। ਵੈਸੇ ਸਾਡਾ ਸਤੀਸ਼ ਵੀ ਘੱਟ ਨਹੀਂ ਹੈ, ਰਾਜੇਸ਼ ਨੇ ਕਿਹਾ। ਤਾਰਾ ਨੇ ਕੋਲਡ ਡਰਿੰਕ ਸਰਵ ਕੀਤੀ ਤੇ ਸਾਰੇ ਗੱਲਾਂ ਮਾਰਨ ਲੱਗੇ। ਅਲੀਸ਼ਾ ਝਿਜਕ ਰਹੀ ਸੀ, ਪਰ ਛੇਤੀ ਹੀ ਤਾਰਾ ਨਾਲ ਘੁਲ ਮਿਲ ਗਈ। ਤਾਰਾ ਕੌਫੀ ਬਣਾਉਣ ਲਈ ਅਲੀਸ਼ਾ ਨੂੰ ਕਿਚਨ 'ਚ ਲੈ ਗਈ। ਕਿਵੇਂ ਚੱਲ ਰਹੀ ਹੈ ਫੇਰ ਜ਼ਿੰਦਗੀ? ਤਾਰਾ ਨੇ ਪੁੱਛਿਆ ਤਾਂ ਅਲੀਸ਼ਾ ਜਿਵੇਂ ਮਾਯੂਸ ਹੋ ਗਈ। ਠੀਕ ਚੱਲ ਰਹੀ ਹੈ ਦੀਦੀ, ਅਲੀਸ਼ਾ ਨੇ ਝੂਠੀ ਮੁਸਕਾਨ ਬੁੱਲ੍ਹਾਂ ਤੇ ਰੱਖ ਕੇ ਕਿਹਾ। ਅਲੀਸ਼ਾ, ਕਈ ਵਾਰ ਸੋਚਿਆ ਕੁਝ ਹੋਰ ਹੁੰਦਾ ਤੇ ਸਾਡੇ ਨਾਲ ਹੋ ਕੁਝ ਹੋਰ ਰਿਹਾ ਹੁੰਦਾ। ਇਹ ਔਖਾ ਸਮਾਂ ਹੁੰਦਾ ਖੁਦ ਨੂੰ ਸੰਭਾਲਣ ਦਾ। ਸਤੀਸ਼ ਬਹੁਤ ਚੰਗਾ ਮੁੰਡਾ ਹੈ, ਪਰ ਕਈ ਵਾਰ ਹਾਲਾਤ ਚੰਗੇ ਨਹੀਂ ਹੁੰਦੇ। ਬੜੀਆਂ ਗੱਲਾਂ ਕਰਦਾ ਸੀ ਕਿ ਮੈਂ ਆਪਣੀ ਵਾਈਫ ਨੂੰ ਇੱਥੇ ਘੁਮਾਵਾਂਗਾ, ਉੱਥੇ ਲਿਜਾਵਾਂਗਾ। ਬੜੇ ਚਾਅ ਸਨ ਉਸਦੇ। ਤਾਰਾ ਬੋਲ ਰਹੀ ਸੀ ਕਿ ਅਲੀਸ਼ਾ ਵਿੱਚ ਹੀ ਬੋਲ ਪਈ, ਫਿਰ ਪੂਰੇ ਕਿਉਂ ਨਹੀਂ ਕੀਤੇ ਦੀਦੀ? ਕਹਿ ਕੇ ਅਲੀਸ਼ਾ ਚੁੱਪ ਹੋ ਗਈ।
ਅਲੀਸ਼ਾ, ਸਭ ਕੁਝ ਜਲਦੀ ਹੋ ਗਿਆ, ਬਸ ਇਹੀ ਸਮਝ ਲੈ, ਪਰ ਸਭ ਕੁਝ ਜ਼ਰੂਰ ਠੀਕ ਹੋ ਜਾਵੇਗਾ, ਮੈਨੂੰ ਪਤਾ ਹੈ। ਕੋਈ ਵੀ ਗੱਲ ਹੋਵੇ ਆਪਣੀ ਦੀਦੀ ਨਾਲ ਬਿਨਾਂ ਝਿਜਕੇ ਕਰ ਸਕਦੀ ਐ ਤੂੰ। ਚੱਲੀਏ, ਤਾਰਾ ਨੇ ਕਿਹਾ। ਕੌਫੀ ਪੀ ਕੇ ਚੱਲੀਏ ਫਿਰ ਡਿਨਰ ਕਰਨ, ਗੱਲਾਂ ਉੱਥੇ ਵੀ ਹੁੰਦੀਆਂ ਰਹਿਣਗੀਆਂ, ਰਾਜੇਸ਼ ਨੇ ਕਿਹਾ। ਕਿੱਥੇ ਚੱਲੀਏ? ਤੂੰ ਤਾਂ ਕਿਹਾ ਸੀ ਭਾਬੀ ਨੇ ਰੋਟੀ ਘਰੇ ਬਣਾਈ ਪਈ ਐ। ਯਾਰ ਰੋਜ਼ ਘਰ ਦਾ ਹੀ ਖਾਂਦੇ ਆਂ। ਅਲੀਸ਼ਾ ਪਹਿਲੀ ਵਾਰ ਸਾਡੇ ਘਰ ਆਈ ਐ, ਇਸ ਨੂੰ ਹੋਟਲ ਵਿੱਚ ਡਿਨਰ ਕਰਵਾਉਣਾ ਹੈ, ਤੇਰੀ ਭਾਬੀ ਦਾ ਆਰਡਰ ਸੀ, ਰਾਜੇਸ਼ ਬੋਲਿਆ। ਚਲੋ ਫਿਰ ਲੇਟ ਹੋ ਰਹੇ ਹਾਂ, ਤਾਰਾ ਨੇ ਕਿਹਾ ਤੇ ਸਾਰੇ ਡਿਨਰ ਲਈ ਨਿਕਲ ਪਏ। ਅਲੀਸ਼ਾ ਪਹਿਲੀ ਵਾਰ ਖਾਣਾ ਬਾਹਰ ਖਾਣ ਜਾ ਰਹੀ ਸੀ, ਮਨ ਵਿੱਚ ਬੜੀ ਖੁਸ਼ੀ ਸੀ। ਡਿਨਰ ਟੇਬਲ ਤੇ ਸਜਿਆ ਹੋਇਆ ਸੀ, ਪਰ ਸਤੀਸ਼ ਨੂੰ ਰੀਆ ਦੇ ਫੋਨ ਤੇ ਫੋਨ ਆ ਰਹੇ ਸਨ। ਇੱਕ ਮਿੰਟ ਆਇਆ ਮੈਂ, ਕਹਿ ਕੇ ਸਤੀਸ਼ ਰੀਆ ਨਾਲ ਗੱਲ ਕਰਨ ਲਈ ਚਲਾ ਗਿਆ। ਹੈਲੋ ਰੀਆ। ਹੈਲੋ ਸਤੀਸ਼ ਜੀ, ਕੀ ਹਾਲ ਹੈ ਤੁਹਾਡਾ? ਠੀਕ ਆ ਰੀਆ, ਤੂੰ ਆ ਗਈ ਵਾਪਸ? ਨਹੀਂ ਸਤੀਸ਼ ਜੀ, ਬਸ ਤੁਹਾਡੀ ਯਾਦ ਆ ਰਹੀ ਸੀ, ਇਸ ਲਈ ਚੋਰੀ ਫੋਨ ਕਰ ਰਹੀ ਹਾਂ। ਤੂੰ ਇਸ ਵੇਲੇ ਵੀ ਸੈੱਟ ਤੇ ਐਂ? ਹਾਂ ਸਤੀਸ਼ ਜੀ, ਨਾਈਟ ਦਾ ਸ਼ੂਟ ਹੈ ਅੱਜ। ਰੀਆ ਨੇ ਝੂਠ ਹੀ ਕਹਿ ਦਿੱਤਾ, ਜਦ ਕਿ ਉਹ ਤਾਂ ਪੱਬ ਵਿੱਚ ਬੈਠੀ ਸੀ। ਕੀ ਕਰਾਂ ਸਤੀਸ਼ ਜੀ, ਖਰਚੇ ਤਾਂ ਕੱਢਣੇ ਹੀ ਪੈਣੇ ਜਦ ਤੱਕ ਵਿਆਹ ਨਹੀਂ ਹੁੰਦਾ। ਬਾਰ-ਬਾਰ ਤੁਹਾਡੇ ਤੋਂ ਮੰਗਦੀ ਚੰਗੀ ਨਹੀਂ ਲੱਗਦੀ ਮੈਂ। ਤੁਸੀਂ ਪਲੀਜ਼ ਮੇਰੇ ਆਉਣ ਤੱਕ ਘਰ ਗੱਲ ਕਰ ਲਿਓ, ਵਿਆਹ ਹੋ ਜਾਵੇਗਾ ਤਾਂ ਇਹ ਸਭ ਛੁੱਟ ਜਾਵੇਗਾ। ਓਕੇ ਰੀਆ, ਆਵੇਂਗੀ ਤਾਂ ਗੱਲ ਕਰਾਂਗਾ ਤੇਰੇ ਨਾਲ। ਠੀਕ ਹੈ ਰੀਆ, ਧਿਆਨ ਰੱਖੀਂ ਆਪਣਾ, ਕਹਿ ਕੇ ਸਤੀਸ਼ ਨੇ ਫੋਨ ਕੱਟਿਆ ਤੇ ਜਾ ਕੇ ਬੈਠ ਗਿਆ। ਐਨੀ ਰਾਤ ਨੂੰ ਵੀ ਰੀਆ ਸ਼ੂਟ ਤੇ ਐ, ਕਿੰਨੀ ਮਜਬੂਰ ਐ ਵਿਚਾਰੀ, ਮੇਰੇ ਤੇ ਆਸ ਲਾਈ ਬੈਠੀ ਐ। ਪਰ ਮੈਂ ਉਸ ਨਾਲ ਕੀ ਕਰਾਂਗਾ? ਸ਼ਾਇਦ ਉਸਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਝਟਕਾ ਦੇਵਾਂਗਾ ਉਸਨੂੰ। ਪਿਆਰ ਤੋਂ ਭਰੋਸਾ ਹੀ ਉੱਠ ਜਾਣਾ ਵਿਚਾਰੀ ਦਾ। ਸੋਚ ਕੇ ਸਤੀਸ਼ ਦੇ ਅੰਦਰ ਬੁਰਕੀ ਨਹੀਂ ਸੀ ਜਾ ਰਹੀ। ਸਤੀਸ਼, ਕੀ ਗੱਲ ਐ, ਖਾ ਕਿਉਂ ਨਹੀਂ ਰਿਹਾ? ਰਾਜੇਸ਼ ਨੇ ਪੁੱਛਿਆ। ਬਸ ਭੁੱਖ ਨਹੀਂ ਐ। ਹੁਣੇ ਤਾਂ ਚੰਗੇ ਭਲੇ ਸੀ, ਕਿਸ ਦਾ ਫੋਨ ਹੋਵੇਗਾ? ਅਲੀਸ਼ਾ ਨੇ ਸੋਚਿਆ। ਓਕੇ ਫਿਰ thank you ਭਾਬੀ ਜੀ, ਸਾਨੂੰ ਇਨਵਾਈਟ ਕਰਨ ਲਈ। ਹਾਂਜੀ ਦੀਦੀ, thank you, Alisha ਨੇ ਵੀ ਕਿਹਾ। ਬਸ ਬਸ, ਇਸ ਦੀ ਕੋਈ ਲੋੜ ਨਹੀਂ ਹੈ। ਸਤੀਸ਼, ਹਰ ਹਫਤੇ ਅਲੀਸ਼ਾ ਨੂੰ ਲੈ ਆਇਆ ਕਰ, ਮੇਰਾ ਵੀ ਜੀਅ ਲੱਗ ਜਾਇਆ ਕਰੇਗਾ। ਇਹ ਤੁਹਾਡਾ ਗਿਫਟ ਹੈ। ਅਲੀਸ਼ਾ ਨੂੰ ਤਾਰਾ ਨੇ ਇੱਕ ਲਿਫਾਫਾ ਫੜਾਇਆ। ਇਸ ਦੀ ਲੋੜ ਨਹੀਂ ਹੈ ਭਾਬੀ ਜੀ, ਸਤੀਸ਼ ਨੇ ਕਿਹਾ। ਤੂੰ ਚੁੱਪ ਕਰ ਅਲੀਸ਼ਾ, ਅਸੀਂ ਜ਼ਿਆਦਾ ਨਹੀਂ ਕਰ ਸਕੇ, ਪਰ ਤੁਹਾਡੇ ਦੋਵਾਂ ਲਈ ਕਸ਼ਮੀਰ ਦਾ ਚਾਰ ਦਿਨ ਦਾ ਤਿੰਨ ਰਾਤਾਂ ਦਾ ਪੈਕੇਜ ਬੁੱਕ ਕਰਵਾਇਆ। ਘੁੰਮਣ ਜਾਵੋਗੇ ਤਾਂ ਇੱਕ ਦੂਜੇ ਨੂੰ ਹੋਰ ਜਾਣ ਸਕੋਗੇ, ਤਾਰਾ ਨੇ ਕਿਹਾ।
ਨਹੀਂ ਭਾਬੀ ਜੀ। ਰਾਜੇਸ਼ ਸਮਝਾ ਜ਼ਰਾ, ਐਨਾ ਖਰਚਾ ਤੁਸੀਂ ਕਿਉਂ ਕੀਤਾ? ਚੁੱਪ ਕਰ ਤੂੰ, ਬਸ ਜਾਣ ਦੀ ਤਿਆਰੀ ਕਰ। ਵਿਆਹ ਤੋਂ ਬਾਅਦ ਦਸ ਦਿਨ ਦੀ ਛੁੱਟੀ ਤਾਂ ਮਿਲਦੀ ਹੀ ਹੈ, ਐਪਲੀਕੇਸ਼ਨ ਦੇ ਦੇ ਤੇ ਘੁੰਮਣ ਦੀ ਤਿਆਰੀ ਕਰ ਬਸ। ਹਾਂ ਅਲੀਸ਼ਾ, ਤੇਰੇ ਲਈ ਕੁਝ ਵੈਸਟਰਨ ਕੱਪੜੇ ਵੀ ਖਰੀਦ ਕੇ ਭੇਜ ਦਵਾਂਗੀ, ਉਹੀ ਪਾਈਂ, ਤਾਰਾ ਨੇ ਕਿਹਾ। ਠੀਕ ਹੈ, ਚੱਲਦੇ ਹਾਂ ਅਸੀਂ, ਕਹਿ ਕੇ ਰਾਜੇਸ਼ ਤੇ ਤਾਰਾ ਚਲੇ ਗਏ। ਮੈਂ ਕਾਰ ਲਿਆਉਂਦਾ, ਕਹਿ ਕੇ ਸਤੀਸ਼ ਵੀ ਚਲਾ ਗਿਆ। ਅਲੀਸ਼ਾ ਇਕੱਲੀ ਖੜ੍ਹੀ ਸੀ ਕਿ ਉਸਦਾ ਧਿਆਨ ਸਾਹਮਣੇ ਖੜ੍ਹੇ ਇੱਕ ਮੁੰਡੇ ਤੇ ਗਿਆ, ਜੋ ਕਿ ਉਸ ਵੱਲ ਹੀ ਵੇਖ ਰਿਹਾ ਸੀ। ਹੈਲੋ ਅਲੀਸ਼ਾ, ਉਸ ਮੁੰਡੇ ਨੇ ਕਿਹਾ ਤੇ ਅਲੀਸ਼ਾ ਵੱਲ ਆਇਆ ਤਾਂ ਅਲੀਸ਼ਾ ਜਿਵੇਂ ਘਬਰਾ ਗਈ। ਹੈਲੋ ਨਿਤਿਸ਼, ਅਲੀਸ਼ਾ ਨੇ ਕਿਹਾ। ਖੁਸ਼ ਹੈ ਤੂੰ? ਨਿਤਿਸ਼ ਨੇ ਪੁੱਛਿਆ ਤਾਂ ਅਲੀਸ਼ਾ ਨੇ ਝੂਠਾ ਹੱਸ ਕੇ ਹਾਂ ਵਿੱਚ ਸਿਰ ਹਿਲਾਇਆ। ਨਿਤਿਸ਼ ਹੱਸ ਪਿਆ। ਤੈਨੂੰ ਅੱਜ ਵੀ ਝੂਠ ਬੋਲਣਾ ਨਹੀਂ ਆਉਂਦਾ। ਐਨੀ ਛੇਤੀ ਕੀ ਸੀ ਅਲੀਸ਼ਾ ਵਿਆਹ ਕਰਵਾਉਣ ਦੀ? ਨਿਤਿਸ਼ ਨੇ ਪੁੱਛਿਆ। ਪਲੀਜ਼ ਨਿਤਿਸ਼, ਮੇਰੇ ਹਸਬੈਂਡ ਆ ਰਹੇ ਨੇ। ਸਤੀਸ਼ ਨੇ ਗੱਡੀ ਖੜ੍ਹੀ ਕੀਤੀ ਤੇ ਬਾਹਰ ਆਇਆ। ਇਹ ਕੌਣ ਨੇ? ਸਤੀਸ਼ ਨੇ ਪੁੱਛਿਆ। ਇਹ ਮੇਰਾ ਕਲਾਸਮੇਟ ਸੀ ਨਿਤਿਸ਼। ਅਲੀਸ਼ਾ ਨੇ ਸਤੀਸ਼ ਨੂੰ ਨਿਤਿਸ਼ ਨਾਲ ਮਿਲਵਾਇਆ। ਨਿਤਿਸ਼ ਨੇ ਦੋਨਾਂ ਨੂੰ ਵਿਆਹ ਦੀਆਂ ਮੁਬਾਰਕਾਂ ਦਿੱਤੀਆਂ। ਓਕੇ ਨਿਤਿਸ਼, ਅਸੀਂ ਹੁਣ ਚੱਲਦੇ ਹਾਂ, ਅਲੀਸ਼ਾ ਨੇ ਕਿਹਾ ਤੇ ਕਾਰ ਵਿੱਚ ਬੈਠ ਗਈ। ਓਕੇ, ਫੇਰ ਆਇਓ ਕਦੇ ਘਰ, ਸਤੀਸ਼ ਨੇ ਨਿਤਿਸ਼ ਨੂੰ ਕਿਹਾ ਤੇ ਕਾਰ ਵਿੱਚ ਬੈਠ ਕੇ ਦੋਵੇਂ ਚਲੇ ਗਏ। ਨਿਤਿਸ਼ ਕਾਰ ਦੇ ਸ਼ੀਸ਼ੇ 'ਚ ਅਲੀਸ਼ਾ ਨੂੰ ਵੇਖਦਾ ਰਿਹਾ ਜਦ ਤੱਕ ਗੱਡੀ ਅੱਖਾਂ ਤੋਂ ਉਹਲੇ ਨਹੀਂ ਹੋ ਗਈ। ਨਿਤਿਸ਼ ਜਾ ਕੇ ਟੇਬਲ ਤੇ ਬੈਠ ਗਿਆ ਤੇ ਸਕੂਲ ਦੇ ਦਿਨਾਂ ਨੂੰ ਯਾਦ ਕਰਨ ਲੱਗਾ ਕਿ ਕਿਵੇਂ ਉਹ ਅਲੀਸ਼ਾ ਦਾ ਦੀਵਾਨਾ ਸੀ, ਪਰ ਅਲੀਸ਼ਾ ਉਸ ਵੱਲ ਵੇਖਦੀ ਤੱਕ ਨਹੀਂ ਸੀ। ਇੱਕ ਦੋ ਵਾਰ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਸਨੇ ਸੁਣੀ ਨਹੀਂ। ਕਿੰਨੇ ਗੇੜੇ ਮਾਰੇ ਉਸਦੇ ਪਿੱਛੇ, ਪਰ ਉਸਨੇ ਹਾਂ ਹੀ ਨਹੀਂ ਕੀਤੀ। ਅਲੀਸ਼ਾ, ਅਸੀਂ ਕਿਤੇ ਨਹੀਂ ਜਾ ਰਹੇ, ਐਵੇਂ ਸੋਚ ਕੇ ਨਾ ਬੈਠ ਜਾਵੀਂ, ਸਮਾਂ ਨਹੀਂ ਹੈ। ਕੁਝ ਦਿਨ ਪਹਿਲਾਂ ਹੀ ਪ੍ਰਮੋਸ਼ਨ ਮਿਲੀ ਹੈ, ਜ਼ਿੰਮੇਵਾਰੀ ਵੱਡੀ ਹੈ, ਇਸ ਲਈ ਛੁੱਟੀ ਨਹੀਂ ਲੈ ਸਕਦਾ। ਮੈਂ ਨਹੀਂ ਚਾਹੁੰਦਾ ਕਿ ਤੂੰ ਐਵੇਂ ਸੁਪਨੇ ਸਜਾ ਲਵੇਂ ਘੁੰਮਣ ਜਾਣ ਦੇ ਤੇ ਬਾਅਦ ਵਿੱਚ ਦੁਖੀ ਹੋਵੇਂ। ਓਕੇ, ਸਤੀਸ਼ ਨੇ ਕਿਹਾ ਤਾਂ ਅਲੀਸ਼ਾ ਨੇ ਹਾਂ ਵਿੱਚ ਸਿਰ ਹਿਲਾਇਆ। ਮੈਨੂੰ ਪਤਾ ਸੀ ਕਿ ਤੁਸੀਂ ਕਦੇ ਮੇਰੇ ਨਾਲ ਨਹੀਂ ਜਾਣਾ, ਕਿਉਂਕਿ ਤੁਹਾਡੇ ਦਿਲ ਵਿੱਚ ਉਹ ਫੋਨ ਵਾਲੀ ਹੈ ਜੋ ਸ਼ਾਇਦ ਕਦੇ ਸਾਡੇ ਵਿੱਚੋਂ ਨਹੀਂ ਨਿਕਲੇਗੀ, ਅਲੀਸ਼ਾ ਨੇ ਸੋਚਿਆ ਤੇ ਫਿਰ ਨਿਤਿਸ਼ ਬਾਰੇ ਸੋਚਣ ਲੱਗੀ। ਕੀ ਫਾਇਦਾ ਹੋਇਆ ਮੈਨੂੰ ਮੰਮੀ ਦੀ ਮਰਜ਼ੀ ਨਾਲ ਵਿਆਹ ਕਰਵਾ ਕੇ? ਨਿਤਿਸ਼ ਦਾ ਪਿਆਰ ਮੇਰੇ ਲਈ ਸਾਫ਼ ਝਲਕਦਾ ਸੀ ਉਸ ਦੀਆਂ ਅੱਖਾਂ ਵਿੱਚ। ਉਸ ਨੂੰ ਹਾਂ ਕਰਦੀ ਤਾਂ ਪਲਕਾਂ ਤੇ ਬਿਠਾ ਕੇ ਰੱਖਦਾ ਮੈਨੂੰ।
ਪਰ ਮੈਂ ਮਜਬੂਰ ਸੀ ਮੰਮੀ ਦੀ ਕਸਮ ਅੱਗੇ ਕਿ ਪੁੱਤ ਆਪਣੀ ਇੱਜ਼ਤ ਲੈ ਕੇ ਘਰ ਜਾਵੀਂ। ਲੋਕਾਂ ਦੇ ਭਾਂਡੇ ਮਾਂਜ ਕੇ, ਕੱਪੜੇ ਧੋ ਕੇ ਪੜ੍ਹਾ ਰਹੀ ਆਂ, ਸਿਰ ਸਵਾਹ ਨਾ ਪਵਾ ਦਵੀਂ ਮੇਰੇ। ਇੰਜ ਦਾ ਕੁਝ ਕੀਤਾ ਤਾਂ ਮੇਰਾ ਮਰੀ ਦਾ ਮੂੰਹ ਦੇਖੇਂਗੀ। ਮੈਨੂੰ ਧੱਕੇ ਨਾਲ ਵਿਆਹ ਦਿੱਤਾ ਇੱਕ ਅਜਿਹੇ ਇਨਸਾਨ ਨਾਲ ਜਿਸ ਨੂੰ ਮੇਰੀ ਕਦਰ ਨਹੀਂ। ਕੁਝ ਨਹੀਂ ਮਿਲਣਾ ਮੈਨੂੰ ਇਸ ਜ਼ਿੰਦਗੀ 'ਚੋਂ ਸਿਵਾਏ ਇਕੱਲੇਪਣ ਦੇ। ਸਤੀਸ਼ ਜੀ ਕਦੇ ਮੇਰੇ ਨਹੀਂ ਹੋਣੇ। ਘਰ ਜਾ ਕੇ ਸਤੀਸ਼ ਗੂੜ੍ਹੀ ਨੀਂਦ 'ਚ ਸੌਂ ਗਿਆ, ਪਰ ਅਲੀਸ਼ਾ ਨੂੰ ਨੀਂਦ ਨਹੀਂ ਸੀ ਪੈ ਰਹੀ। ਸਤੀਸ਼ ਦੇ ਫੋਨ ਤੇ ਮੈਸੇਜ ਆ ਰਹੇ ਸਨ। ਉਸਨੇ ਸਤੀਸ਼ ਦਾ ਫੋਨ ਚੁੱਕਿਆ ਤੇ ਮੈਸੇਜ ਦੇਖੇ। ਰੀਆ ਦੇ ਮੈਸੇਜ ਆ ਰਹੇ ਸੀ, ਲਵ you, miss you, ਜਾਨ ਕਦੋਂ ਘਰ ਗੱਲ ਕਰੋਗੇ? ਅਲੀਸ਼ਾ ਦਾ ਰੋਣ ਨਿਕਲ ਗਿਆ। ਸਤੀਸ਼ ਹਿੱਲਿਆ ਤਾਂ ਅਲੀਸ਼ਾ ਫੋਨ ਰੱਖ ਕੇ ਪੈ ਗਈ ਤੇ ਰੋਣ ਲੱਗੀ। ਰੀਆ ਬਾਰੇ ਜਾਣਨ ਤੋਂ ਬਾਅਦ ਕੀ ਅਲੀਸ਼ਾ ਸਤੀਸ਼ ਦੇ ਘਰ ਰੁਕੇਗੀ ਜਾਂ ਫਿਰ ਆਪਣੇ ਪੇਕੇ ਵਾਪਸ ਜਾ ਕੇ ਨਿਤਿਸ਼ ਨਾਲ ਇੱਕ ਨਵਾਂ ਸਫ਼ਰ ਸ਼ੁਰੂ ਕਰੇਗੀ? ਇਹ ਸਭ ਜਾਣਨ ਲਈ ਕਹਾਣੀ ਨਾਲ ਜੁੜੇ ਰਹੋ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।